ਪਾਸਟਰ ਪ੍ਰਭੂਦਾਸ 4 ਦਿਨ ਹੋ ਗਏ ਘਿਰੇ, ਇਹਨਾਂ ਨੂੰ ਕੋਈ ਲੈਣ ਨਹੀਂ ਆਇਆ। ਆਖਰ ਗੁਰੂ ਕਾ ਖਾਲਸਾ ਜਿਹੜਾ ਵਾ ਉਹ ਕਿਸ਼ਤੀ ਲੈ ਕੇ ਇੱਥੇ ਪਹੁੰਚਿਆ।
ਔਰ ਪਿਛਲੇ 3 ਦਿਨ ਤੋਂ ਇਹ ਉੱਪਰ ਫਸੇ ਹੋਏ ਸੀ, ਕੋਈ ਵੀ ਇਹਨਾਂ ਦੇ ਕੋਲ ਮਦਦ ਲਈ ਨਹੀਂ ਆਇਆ। ਉਹ ਖਾਲਸਾ ਸਾਹਿਬ ਦੇ ਨਾਲ ਜੋ ਬੇਨਤੀ ਕੀਤੀ ਕਿ ਸਰ, ਸਾਡੇ ਨਾਲ ਚਲੋ ਉਸ ਜਗ੍ਹਾ ਤੇ, ਕਿ ਇਹ ਸਾਰੇ ਲੋਕ ਉਸ ਜਗ੍ਹਾ ਤੇ ਫਸੇ ਹੋਏ ਨੇ। ਤੇ ਇਹਨਾਂ ਨੇ ਕਿਹਾ ਕਿ ਠੀਕ ਹੈ ਜੀ, ਅਸੀਂ ਗੁਰੂ ਦੇ ਖਾਲਸੇ ਤੁਹਾਡੇ ਲਈ ਹਮੇਸ਼ਾ ਖੜੇ ਨੇ। ਇਹ ਉਸੇ ਵਕਤ ਤੁਹਾਡੇ ਨਾਲ ਬੋਟ ਲੈ ਕੇ ਇਸ ਜਗ੍ਹਾ ਤੇ ਆਏ ਔਰ ਪੂਰੇ ਪਰਿਵਾਰ ਨੂੰ ਰੈਸਕਿਊ ਕੀਤਾ ਹੈ। ਖੜ੍ਹਿਆ ਫੌਜੀਆਂ ਅੱਗੇ ਬੇਨਤੀ ਕੀਤੀ, ਸਰਕਾਰ ਅੱਗੇ ਬੇਨਤੀ ਕੀਤੀ, ਸਰਕਾਰ ਦੇ ਮੇਨ ਨੁਮਾਇੰਦਿਆਂ ਨੂੰ ਵੀ ਫੋਨ ਕੀਤਾ ਕਿ ਸਰ, ਸਾਨੂੰ ਇੱਕ ਬੋਟ ਚਾਹੀਦੀ ਹੈ। ਜਿਹੜੇ ਮੌਕੇ ਦੇ ਇਸ ਜਗ੍ਹਾ ਤੇ ਲੀਡਰ, ਉਹਨਾਂ ਨੂੰ ਵੀ ਮੈਂ ਆਪਣੇ ਕੋਲ ਫੋਨ ਤੋਂ ਫੋਨ ਕੀਤਾ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ।
ਭਾਈ ਕਨ੍ਹਈਆ ਜੀ ਦੇ ਵਾਰਸ ਸਾਰਿਆਂ ਦੇ ਲਈ ਇੱਕੋ ਜਿਹਾ ਜਿਹੜਾ ਵਾ ਉਹ ਸੇਵਾਵਾਂ ਨਿਭਾਉਂਦੇ ਆ।
ਨੁਕਸਾਨ ਤਾਂ ਸਾਡਾ ਕਿਤੇ ਬਹੁਤ ਹੋਇਆ ਵਾ, ਕਿਤੇ ਜਨਰੇਟਰ, ਫਰਿੱਜਾਂ, ਟੀਵੀ, ਬੂਫਰ, ਹਰ ਇੱਕ ਚੀਜ਼ ਤਰਨ ਡਈ, ਮੂਧੇ ਹੋਣ ਡਏ ਨੇ। ਇੰਨਾ ਇੰਨਾ ਪਾਣੀ ਅੰਦਰਾਂ 'ਚ ਪਿਆ ਵਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਸਟਰ ਕੀ ਨਾਂ ਜੀ ਤੁਹਾਡਾ?
ਪ੍ਰਭੂਦਾਸ ਜੀ।
ਪਾਸਟਰ ਪ੍ਰਭੂਦਾਸ, ਜਿਹੜੇ ਕਿ ਚਰਚ ਦੇ ਵਿੱਚ ਜਿਹੜੀ ਆਪਣੀ ਜੋ ਵੀ ਉਹਨਾਂ ਦਾ ਧਾਰਮਿਕ ਰੀਤੀ ਰਿਵਾਜਾਂ ਉਹ ਕਾਰਜ ਕਰਦੇ ਆ, ਤੇ ਇਹਨਾਂ ਦੇ ਕੁਝ ਪਰਿਵਾਰ ਹੀ ਜਿਹੜੇ ਘਿਰੇ ਸੀ। ਕਿੰਨੇ ਦਿਨਾਂ ਤੋਂ ਘਿਰੇ ਸੀ? 4 ਦਿਨ ਹੋ ਗਏ ਉਹ ਘਿਰੇ, ਇਹਨਾਂ ਨੂੰ ਕੋਈ ਲੈਣ ਨਹੀਂ ਆਇਆ। ਆਖਰ ਗੁਰੂ ਕਾ ਖਾਲਸਾ ਜਿਹੜਾ ਵਾ ਉਹ ਕਿਸ਼ਤੀ ਲੈ ਕੇ ਇੱਥੇ ਪਹੁੰਚਿਆ। ਯੂਅਰ ਸੇਵਾ ਚੈਰਿਟੀ ਦੇ ਸਿੰਘ ਗੁਰੂ ਕੇ ਖਾਲਸੇ ਜੈਕਾਰੇ ਛੱਡ ਰਹੇ ਸੀ। ਇਹ ਪਾਸਟਰ ਜੀ ਨੇ ਬੇਨਤੀ ਕੀਤੀ ਵੀ ਇਹਨਾਂ ਦੀ ਕੋਈ ਸੰਗਤ ਆ, ਕਹਿੰਦੇ ਉਹ ਲੈ ਆਓ। ਸਾਰੀ ਗੱਲਬਾਤ ਇਹ ਦੱਸਣਗੇ। ਦੱਸੋ ਜੀ, ਕੀ ਸਾਰੀ ਕਿੱਦਾਂ ਘਟਨਾ ਵਾਪਰੀ?
ਮੈਂ ਦੱਸਣਾ ਚਾਹੁੰਦਾ ਕਿ ਜਿਸ ਦਿਨ ਇਸ ਜਗ੍ਹਾ ਤੇ ਪਾਣੀ ਆਇਆ, ਉਸ ਦਿਨ ਤੋਂ ਇਹ ਸਾਰਾ ਪਰਿਵਾਰ ਆਪਣੀ ਛੱਤ ਉੱਤੇ ਤੰਬੂ ਲਗਾ ਕੇ ਰਹਿ ਰਿਹਾ ਸੀ ਔਰ ਪਿਛਲੇ 3 ਦਿਨ ਤੋਂ ਇਹ ਉੱਪਰ ਫਸੇ ਹੋਏ ਸੀ, ਕੋਈ ਵੀ ਇਹਨਾਂ ਦੇ ਕੋਲ ਮਦਦ ਲਈ ਨਹੀਂ ਆਇਆ। ਉਹ ਖਾਲਸਾ ਸਾਹਿਬ ਦੇ ਨਾਲ ਜੋ ਬੇਨਤੀ ਕੀਤੀ ਕਿ ਸਰ, ਸਾਡੇ ਨਾਲ ਚਲੋ ਉਸ ਜਗ੍ਹਾ ਤੇ, ਕਿ ਇਹ ਸਾਰੇ ਲੋਕ ਉਸ ਜਗ੍ਹਾ ਤੇ ਫਸੇ ਹੋਏ ਨੇ। ਤੇ ਇਹਨਾਂ ਨੇ ਕਿਹਾ ਕਿ ਠੀਕ ਹੈ ਜੀ, ਅਸੀਂ ਗੁਰੂ ਦੇ ਖਾਲਸੇ ਤੁਹਾਡੇ ਲਈ ਹਮੇਸ਼ਾ ਖੜੇ ਨੇ। ਇਹ ਉਸੇ ਵਕਤ ਤੁਹਾਡੇ ਨਾਲ ਬੋਟ ਲੈ ਕੇ ਇਸ ਜਗ੍ਹਾ ਤੇ ਆਏ ਔਰ ਪੂਰੇ ਪਰਿਵਾਰ ਨੂੰ ਰੈਸਕਿਊ ਕੀਤਾ ਹੈ। ਔਰ ਇੱਕ ਭਰਾ ਜਿਹੜਾ ਸਾਡੇ ਹੋਰ ਪੈਰਾਲਾਈਜ਼ ਹੈ, ਉਹ ਉੱਠ ਬੈਠ ਨਹੀਂ ਸਕਦਾ, ਉਹਦੇ ਲਈ ਬਹੁਤ ਤੰਗੀ ਹੈ। ਇੱਕ ਆਹ ਲੜਕਾ ਹੈ, ਇਹਨਾਂ ਦੀ ਮਦਰ ਆ, ਉਹਨਾਂ ਦੇ ਫਾਦਰ, ਇਹਨਾਂ ਦੀ ਮਾਤਾ ਹੈ। ਪੂਰੇ ਪਰਿਵਾਰ ਨੂੰ ਬੜੀ ਹੀ ਧੰਨਵਾਦ ਕਰਦਾ ਖਾਲਸਾ ਜੀ ਦਾ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ।
ਤੁਸੀਂ 4 ਦਿਨ ਪਹਿਲਾਂ ਹੋਰ ਕਿਸੇ ਨੂੰ ਬੇਨਤੀ ਕੀਤੀ ਆ ਵੀ ਇਹਨੂੰ?
ਹਾਂਜੀ, 1 ਘੰਟੇ 2 ਘੰਟੇ ਹੋ ਗਏ ਉੱਥੇ ਖੜਿਆਂ ਨੂੰ ਸਾਨੂੰ ਕੋਰੀਡੋਰ ਤੇ 2 ਘੰਟੇ ਹੋ ਗਏ ਖੜ੍ਹਿਆ। ਫੌਜੀਆਂ ਅੱਗੇ ਬੇਨਤੀ ਕੀਤੀ, ਸਰਕਾਰ ਅੱਗੇ ਬੇਨਤੀ ਕੀਤੀ, ਸਰਕਾਰ ਦੇ ਮੇਨ ਨੁਮਾਇੰਦਿਆਂ ਨੂੰ ਵੀ ਫੋਨ ਕੀਤਾ ਕਿ ਸਰ, ਸਾਨੂੰ ਇੱਕ ਬੋਟ ਚਾਹੀਦੀ ਹੈ। ਜਿਹੜੇ ਮੌਕੇ ਦੇ ਇਸ ਜਗ੍ਹਾ ਤੇ ਲੀਡਰ, ਉਹਨਾਂ ਨੂੰ ਵੀ ਮੈਂ ਆਪਣੇ ਕੋਲ ਫੋਨ ਤੋਂ ਫੋਨ ਕੀਤਾ, ਪਰ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ। ਤੁਸੀਂ ਸਾਡੀ ਮਦਦ ਕੀਤੀ, ਅਸੀਂ ਬਹੁਤ ਜ਼ਿਆਦਾ ਤੁਹਾਡੇ ਧੰਨਵਾਦੀ ਹਾਂ।
ਮਤਲਬ ਗੁਰੂ ਕੇ ਖਾਲਸੇ ਨੇ ਤੁਹਾਡੀ ਮਦਦ ਕੀਤੀ।
ਬਹੁਤ, ਹਾਂਜੀ ਜੀ, ਕੀਤੀ ਹੈ ਜੀ।
ਇੱਕ ਛੱਡ ਕੇ ਜੈਕਾਰਾ ਵੇ, ਜੈਕਾਰਾ ਛੱਡੋ ਜ਼ੋਰ।
ਹਾਂਜੀ। ਸਾ।
ਸੋ ਇਹ ਪਾਸਟਰ ਜੀ ਨੇ ਦੱਸਿਆ ਵੀ ਪਿਛਲੇ 4 ਦਿਨਾਂ ਤੋਂ ਕੋਈ ਵੀ ਇਹਨਾਂ ਦੀ ਮਦਦ ਦੇ ਲਈ ਨਹੀਂ ਸੀ ਆ ਰਿਹਾ, ਇਹਨਾਂ ਦੇ ਦੱਸਣ ਮੁਤਾਬਕ ਹੈ, ਕਿਉਂਕਿ ਪਿੰਡ ਪੱਖੋਕੇ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਨਾਲ ਹੀ ਪਿੰਡ ਪੱਖੋਕੇ ਆ, ਉਸ ਪਿੰਡ ਦੇ ਵਿੱਚ ਗੁਰੂ ਕਾ ਖਾਲਸਾ ਅੱਜ ਸਵੇਰ ਤੋਂ ਹੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੇਵਾਵਾਂ ਦੇ ਕਾਰਜ ਕਰ ਰਿਹਾ ਸੀ। ਸੋ ਉੱਥੇ ਕੋਈ ਧਰਮ ਨਹੀਂ ਦੇਖਿਆ ਜਾਂਦਾ, ਉੱਥੇ ਕੋਈ ਈਸਾਈ ਆ, ਉੱਥੇ ਕੋਈ ਹਿੰਦੂ ਆ, ਉੱਥੇ ਕੋਈ ਮੁਸਲਮਾਨ ਆ, ਕਿਉਂਕਿ ਇਹ ਭਾਈ ਕਨ੍ਹਈਆ ਜੀ ਦੇ ਵਾਰਸ ਆ। ਭਾਈ ਕਨ੍ਹਈਆ ਜੀ ਦੇ ਵਾਰਸ ਸਾਰਿਆਂ ਦੇ ਲਈ ਇੱਕੋ ਜਿਹਾ ਜਿਹੜਾ ਵਾ ਉਹ ਸੇਵਾਵਾਂ ਨਿਭਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਿਸ਼ਤੇਦਾਰ ਵੀ ਕਲਾਨੌਰ ਆਣ ਕੇ ਉਡੀਕਣ ਡੇ, ਉਹਨਾਂ ਨੂੰ ਲੰਘਿਆ ਨਹੀਂ ਜਾਣ ਡਿਆ ਪਾਣੀ ਤੇ ਉਹ ਵੀ ਲੈ ਕੇ ਆਉਣ ਡਏ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਵਿਚਾਰੇ ਬੜਾ ਜ਼ੋਰ ਲਾਇਆ ਪਰ ਉਹਨਾਂ ਨੂੰ ਲੰਘਣ ਨਹੀਂ ਦਿੱਤਾ ਕੁਛ।
ਅੱਛਾ, ਤੁਸੀਂ ਕਿੰਨੇ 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 ਦਿਨਾਂ ਤੋਂ ਇੱਥੇ ਜੇ ਬੜੇ ਇੱਧਰਲੇ?
ਪਾਣੀ ਬੜਾ ਆਂਦੇ ਰਾਹ ਦੇ ਵਿੱਚ। 4 ਦਿਨ ਹੋ ਗਏ ਸਾਨੂੰ ਕੋਠੇ ਤੇ ਚੜਿਆ ਨੂੰ।
ਅੱਛਾ,
ਜਿੱਦਣ ਦਾ ਪਾਣੀ ਆਇਆ ਤੇ ਉੱਤੇ ਧੁੱਪ ਬੜੀ ਪੈਣ ਡਈ ਏ, ਸੇਕ ਬੜਾ ਪੈਣ ਡਿਆ ਤਰਪਾਲ ਦਾ, ਤੇ ਰਿਸ਼ਤੇਦਾਰ ਆਉਣ ਡਏ ਲੈਣ ਤੇ ਉਹ ਕਲਾਨੌਰੋਂ ਗਾਂਹ ਨਹੀਂ ਆਉਣ ਡਏ। ਬੇੜੀਆਂ ਖਲਾਈਆਂ ਨੇ, ਆਉਂਦੇ ਨੇ ਉਹ ਖੜਦੇ ਨਹੀਂ ਸਾਨੂੰ, ਆਂਦੇ ਇਹ ਕੋਠੇ ਤੇ ਨੇ ਤੇ ਅਸੀਂ ਮਦਦ ਨਹੀਂ ਕਰ ਸਕਦੇ।
ਤੁਹਾਡਾ ਨੁਕਸਾਨ ਕਿੰਨਾ ਕੁ ਹੋਇਆ ਵਾ?
ਨੁਕਸਾਨ ਤਾਂ ਸਾਡਾ ਕਿਤੇ ਬਹੁਤ ਹੋਇਆ ਵਾ, ਕਿਤੇ ਜਨਰੇਟਰ, ਫਰਿੱਜਾਂ, ਟੀਵੀ, ਬੂਫਰ, ਹਰ ਇੱਕ ਚੀਜ਼ ਤਰਨ ਡਈ, ਮੂਧੇ ਹੋਣ ਡਏ ਨੇ। ਇੰਨਾ ਨਾ ਪਾਣੀ ਅੰਦਰਾਂ 'ਚ ਪਿਆ ਵਾ। ਇਹਨਾਂ ਦਾ ਪਾਸਟਰਾਂ ਦਾ ਬਹੁਤ ਸਮਾਨ ਇਹਨਾਂ ਦਾ।
ਜਦੋਂ ਪਾਣੀ ਆਇਆ ਤੁਹਾਡੇ ਕੋਲ ਸਾਂਭਿਆ ਨਹੀਂ ਗਿਆ ਕੁਝ?
ਨਾ ਸਾਡੇ ਕੋਲ ਕੋਈ ਚੀਜ਼ ਫੜੀ ਨਹੀਂ ਗਈ, ਇੱਕਦਮ ਪਾਣੀ ਅੰਦਰ ਵੜ ਗਿਆ, ਕੋਈ ਖਾਣ ਲਈ ਨਹੀਂ, ਲੀੜਾ ਨਹੀਂ ਕੋਈ ਫੜਿਆ ਗਿਆ। ਅਸੀਂ ਤੇ ਠੰਡ 'ਚ ਰਹੇ ਆ ਸਵੇਰ ਦੇ ਉਸ ਤਰ੍ਹਾਂ ਹੀ ਬੈਠੇ।
ਤੇ ਫਿਰ 4 ਦਿਨ ਹੋ ਗਏ, ਤੁਸੀਂ ਕੀ ਖਾਧਾ ਕੀ ਫਿਰ?
ਖਾਧਾ ਇਸ ਤਰ੍ਹਾਂ ਹੀ ਮਾੜਾ ਮੋਟਾ ਚਾਹ ਚੂ ਬਣਾ ਕੇ ਪੀ ਲਈ। ਤੇ ਖਾਣਾ ਕੀ, ਅੱਜ ਦੇ ਕੇ ਗਏ ਰੋਟੀ ਸਾਨੂੰ, ਅੱਜ ਦੇ ਕੇ ਗਏ ਦੋ ਵਾਰੀ, ਤੇ ਉਸ ਤਰ੍ਹਾਂ ਹੀ ਬੈਠੇ ਰਹੇ। ਫੇਰ ਕੀ ਕਰਨਾ, ਨਾ ਲੀੜਾ ਸਾਡੇ ਕੋਲ ਉੱਤੇ ਲੈਣ ਲਈ ਨਾ ਪਾਉਣ ਲਈ, ਭਿੱਜ ਗਿਆ ਸਭ ਕੁਝ ਹੀ। ਆਧਾਰ ਕਾਰਡ, ਕਾਪੀਆਂ, ਜੋ ਸਾਡਾ ਸਾਰਾ ਸਮਾਨ ਭੱਜ ਗਿਆ। ਅੰਦਰ ਵੇਖੋ ਜਾ ਕੇ ਤੇ ਤੁਸੀਂ, ਗਰੀਬਾਂ ਨੇ ਕਿਸ ਤਰ੍ਹਾਂ ਕਰਨਾ ਤੇ ਕਿਸ ਤਰ੍ਹਾਂ ਨਹੀਂ ਮਿਹਨਤ ਮਜ਼ਦੂਰੀ ਕੀਤੀ, ਤੇ ਹੁਣ ਸਾਡੇ ਲਈ ਨਹੀਂ ਹੈਗਾ।
ਫਤਿਹ।